ਹਾਂਜੀ, ਅਸੀਂ ਅੱਜ ਜਿਹੜਾ ਸਤਲੁਜ ਦੇ ਕੰਢੇ ਤੇ ਖੜ੍ਹੇ ਹਾਂ। ਇਸ ਸਤਲੁਜ ਦੇ ਕੰਢੇ ਤੇ ਜਿਹੜੇ ਕਿਸਾਨਾਂ ਦੀ ਜ਼ਮੀਨ ਲੱਗਦੀ ਹੈ, ਉਹ ਲਗਭਗ ਤਿੰਨ ਚਾਰ ਪਿੰਡਾਂ ਦੀ ਹੈ, ਜਿਵੇਂ ਧਰਮੂ ਵਾਲਾ, ਮੋਹਰ ਸਿੰਘ ਵਾਲਾ, ਹਜ਼ਾਰਾ ਰਾਮ ਸਿੰਘ ਵਾਲਾ, ਜੋਧਾ ਭੈਣੀ ਔਰ ਜਿਹੜਾ ਢਾਣੀ ਜਿਹੜੀ ਹੈ ਮਾਨ ਸਿੰਘ। ਤਾਂ ਇੱਥੇ ਜਿਹੜਾ ਇੱਕ ਦੋ ਦਿਨ ਪਹਿਲਾਂ ਪਾਣੀ ਜਿਹੜਾ ਕੋਈ ਦੋ ਢਾਈ ਫੁੱਟ ਥੱਲੇ ਸੀ, ਕੱਲ੍ਹ ਕੁਛ ਵਧਿਆ, ਕੁਛ ਅੱਜ ਲਗਾਤਾਰ ਪਾਣੀ ਦਾ ਵਹਾਅ ਜਿਹੜਾ ਉਹ ਤੇਜ਼ ਹੋ ਰਿਹਾ ਔਰ ਪਾਣੀ ਵੱਧ ਰਿਹਾ। ਦਰਿਆ ਤੋਂ ਬਾਹਰ ਅੱਜ ਪਾਣੀ ਆ ਗਿਆ, ਜਿਸ ਦੇ ਕਾਰਨ ਆਸ-ਪਾਸ ਦੇ ਜਿਹੜੇ ਫਸਲਾਂ ਨੂੰ ਨੁਕਸਾਨ ਹੋ ਰਿਹਾ ਹੈ। ਕੋਈ ਪੁਖਤਾ ਪ੍ਰਬੰਧ ਨਹੀਂ ਅਜੇ ਤੱਕ ਵੀ ਪ੍ਰਸ਼ਾਸਨ ਵੱਲੋਂ ਕਿ ਇਸ ਦਾ ਕੋਈ ਸਾਂਭ ਸੰਭਾਲ ਕੀਤੀ ਜਾਵੇ। ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਸਤਲੁਜ ਦੇ ਕੰਢੇ ਤੇ ਇੱਕ ਪ੍ਰੋਪਰ ਦਰਿਆ ਦੇ ਕੰਢੇ ਤੇ ਬੰਨ੍ਹ ਬਣਾਇਆ ਜਾਵੇ। ਔਰ ਜਿਹੜੀ ਅਗਲੀ ਗੱਲ ਹੈ, ਜੇ ਪਾਣੀ ਦੀ ਸੰਭਾਲ ਵੀ ਕਰਨੀ ਹੈ ਤਾਂ ਅਸੀਂ ਕਹਿੰਦੇ ਕਿ ਵਾਟਰ ਬੈਂਕ ਬਣਾਏ ਜਾਣ, ਤਾਂ ਕਿ ਉੱਥੇ ਮੱਛੀ ਪਾਲਣ ਜਾਂ ਹੋਰ ਕੋਈ ਇਸ ਤਰ੍ਹਾਂ ਦੇ ਜਿਹੜੇ ਪ੍ਰੋਜੈਕਟ ਲਾ ਕੇ ਵਾਧੂ ਬਿਜਲੀ ਵੀ ਪੈਦਾ ਕੀਤੀ ਜਾ ਸਕਦੀ ਹੈ। ਦੋ ਸੌ ਚਾਲੀ ਕਿਲੋਮੀਟਰ ਜਿਹੜਾ ਸਤਲੁਜ ਦਰਿਆ ਆ ਰਿਹਾ, ਪਰ ਕੋਈ ਵੀ ਪ੍ਰਸ਼ਾਸਨ ਵੱਲੋਂ ਜਾਂ ਸਰਕਾਰਾਂ ਵੱਲੋਂ ਇਸ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਅਸੀਂ ਜਿਹੜਾ ਅੱਜ ਦੇਖ ਰਹੇ ਹਾਂ ਕਿ ਪੂਰਾ ਜਿਹੜਾ ਇਲਾਕਾ ਹੈ ਪਾਣੀ ਨਾਲ ਘਿਰ ਚੁੱਕਿਆ ਹੈ ਔਰ ਜਿੱਥੇ ਲੋਕਾਂ ਦੀਆਂ ਫਸਲਾਂ ਨੁਕਸਾਨੀਆਂ ਜਾਣਗੀਆਂ, ਉੱਥੇ ਜਿਹੜਾ ਮਾਲ ਪਸ਼ੂ ਔਰ ਇਨਸਾਨਾਂ ਵਾਸਤੇ ਜਿਹੜਾ ਕੋਈ ਪੁਖਤਾ ਖਾਣ ਪੀਣ ਦੀਆਂ ਚੀਜ਼ਾਂ ਦਾ ਕੋਈ ਪ੍ਰਬੰਧ ਨਹੀਂ ਹੈ। ਸਰਕਾਰ ਨੂੰ ਚਾਹੀਦਾ ਜਾਂ ਕੋਈ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਲੋਕਾਂ ਲਈ, ਖਾਸ ਕਰਕੇ ਜਿਹੜੇ ਮਜ਼ਦੂਰ ਇਸ ਘੇਰੇ 'ਚ ਆ ਜਾਣਗੇ ਪਾਣੀ ਦੇ, ਉਹਨਾਂ ਦੀ ਜਿਵੇਂ ਕਹਿੰਦੇ ਨੇ ਸਾਂਭ ਸੰਭਾਲ ਵਾਸਤੇ ਉਹਨਾਂ ਨੂੰ ਜਿਹੜੇ ਖਾਣ ਪੀਣ ਦੀਆਂ ਵਸਤਾਂ ਵੀ ਪ੍ਰੋਵਾਈਡ ਕਰਵਾਈਆਂ ਜਾਣ।
ਪਹਿਲੇ ਨਾਲੋਂ ਪਾਣੀ ਹੁਣ ਤਾਂ ਓਵਰ ਸਪੀਡ ਵੀ ਚੱਲ ਰਿਹਾ। ਪਾਣੀ ਜਿੰਨਾ ਵੀ ਆਖਿਓ ਉਸ ਤੋਂ ਜ਼ੋਰ ਜ਼ੋਰ ਦੇ ਅੰਦਾਰ ਨਾਲ ਪੂਰਾ ਚੱਲ ਰਿਹਾ। ਹੁਣ ਤਾਂ ਮੌਕਾ ਵੀ ਨਹੀਂ ਇਹਨੇ ਦੇਣਾ ਸਮਾਨ ਕੱਢਣ ਦਾ ਵੀ ਸਾਨੂੰ।
ਮੌਜੂਦਾ ਸਥਿਤੀ ਕੀ ਅੱਜ ਦੀ?
ਅੱਜ ਤਾਂ ਬਹੁਤ ਹਾਲਾਤ ਮਾੜੇ ਨੇ, ਪਾਣੀ ਵੱਧ ਰਿਹਾ ਹੁਣ ਤਾਂ ਅਠਾਸੀ ਵਾਲ ਨੂੰ ਵੀ ਜ਼ਿਆਦਾ ਪਾਣੀ ਹੋ ਰਿਹਾ।
ਉਦੋਂ ਜਿਹੜਾ ਅਠਾਸੀ ਵਾਲਾ ਪਾਣੀ ਆਇਆ ਸੀ, ਉਹ ਕਿੰਨਾ ਲੰਮਾ ਸਮਾਂ ਜਿਹੜਾ ਉਹ ਰਿਹਾ ਸੀ? ਤੇ
ਅਠਾਸੀ ਵਾਲ ਨੂੰ ਵੀ ਜ਼ਿਆਦਾ ਹਾਲਾਤ ਮਾੜੇ ਹੋ ਰਹੇ ਨੇ। ਉਹਦਾ ਤਾਂ ਹਫ਼ਤਾ ਇੱਕ ਚੱਲਿਆ ਸੀ ਪਾਣੀ, ਤੇ ਐਤਕੀ ਅਠਾਸੀ ਵਾਲ ਨੂੰ ਵੀ ਜ਼ਿਆਦਾ ਪਾਣੀ ਓਵਰ ਸਪੀਡ 'ਤੇ ਚੱਲ ਰਿਹਾ। ਹੁਣ ਤਾਂ ਕੋਈ ਪ੍ਰਸ਼ਾਸਨ ਨਹੀਂ ਇੱਥੇ ਆ ਰਿਹਾ, ਕੋਈ ਕੁਛ ਨਹੀਂ ਕਰ ਰਿਹਾ।
ਹੁਣ ਅਸੀਂ ਦੇਖ ਰਹੇ ਹਾਂ ਕਿ ਆ ਧਰਮੂ ਵਾਲੇ ਏਰੀਏ ਦੇ ਵਿੱਚ ਵੀ ਜਿਹੜਾ ਉਹ ਪਾਣੀ ਆਣਾ ਸ਼ੁਰੂ ਹੋ ਗਿਆ ਖੇਤਾਂ ਦੇ ਵਿੱਚ। ਸੋ ਇੱਥੇ ਵੀ ਹੁਣ ਮੌਜੂਦਾ ਸਮੇਂ ਦੇ ਵਿੱਚ ਕੋਈ ਵੀ ਨਹੀਂ ਇੱਥੇ ਆਇਆ।
ਇਹ ਤਾਂ ਕੋਈ ਨਾ ਪੁਲਿਸ ਨੇ, ਕੋਈ ਡੀਸੀ ਨੇ, ਕੋਈ ਕਿਸੇ ਨੇ ਅਹ, ਕਿਹਾ ਵੀ ਆਪੋ ਦਾ ਸਮਾਨ ਸੰਭਾਲੋ ਜਾਂ ਕਿਸੇ ਤਰ੍ਹਾਂ ਨਿਕਲੋ। ਇਹ ਤਾਂ ਆਪਦੀ ਹੁਣ ਸੋਲਟੀ ਨਾਲ ਕਰ ਰਹੇ, ਜੋ ਵੀ ਆਪਦਾ ਕਰਨਾ ਹੈ। ਗੱਟੇ ਗੁੱਟੇ ਲਾਏ ਨੇ ਤੇ ਪਾਣੀ ਮੁੜ ਵੀ ਉਸ ਨੂੰ ਵੀ ਓਵਰ ਸਪੀਡ ਹੋ ਰਿਹਾ, ਪਾਣੀ ਨਹੀਂ ਸੰਭਾਲਾ ਜਾ ਰਿਹਾ।
ਖੇਤਾਂ 'ਚ ਪਾਣੀ ਪੈਣ ਲੱਗ ਗਿਆ, ਹੁਣ ਹੌਲੀ ਹੌਲੀ ਪਿੰਡ ਤੱਕ ਪਹੁੰਚ।
ਇੱਕ ਜਿਹੜਾ ਆਹ ਨਾਲ ਲੱਗਵੇਂ ਘਰ ਨੇ, ਕੋਈ ਇਹਨਾਂ ਨੂੰ ਪ੍ਰਸ਼ਾਸਨ ਨੇ ਦੱਸਿਆ ਵੀ ਤੁਸੀਂ ਜਦੋਂ ਇੱਥੋਂ ਉੱਠਣਾ ਹੈ ਤਾਂ ਕਿੱਥੇ ਪਸ਼ੂ ਜਿਹੜੇ ਲੈ ਕੇ ਜਾਣੇ ਨੇ ਜਾਂ ਤੁਹਾਡਾ ਰਹਿਣ ਬਸੇਰਾ ਕਿੱਥੇ ਹੋਵੇਗਾ?
ਕੋਈ ਗੱਲਬਾਤ ਇਹੋ ਜਿਹੀ ਨਹੀਂ ਕੀਤੀ ਉਹਨਾਂ ਉਹਨਾਂ ਜਮਾਂ ਨਹੀਂ ਗੱਲਬਾਤ ਕੀਤੀ ਵੀ ਪ੍ਰਸ਼ਾਸਨ ਨੇ ਵੀ ਆਪੋ ਦਾ ਸਮਾਨ ਲੈ ਕੇ ਕਿ ਰਸ ਟਿਕਾਣੇ ਤੇ ਜਾਓ ਜਾਂ ਨਹੀਂ।
ਇੱਦਾਂ ਨਹੀਂ ਕੋਈ ਗੱਲਬਾਤ ਨਹੀਂ।
ਇਹ ਤਾਂ ਜ਼ਿਮੀਂਦਾਰ ਜਿਵੇਂ ਖੇਤਾਂ 'ਚ ਪਾਣੀ ਚੱਲ ਰਿਹਾ ਓਵਰ ਸਪੀਡ ਨਾਲ, ਉਵੇਂ ਆਪੋ ਦਾ ਸਮਾਨ ਚੱਕੀ ਤੁਰੇ ਜਾਣੇ।